ਅੱਜ ਦੇ nomination ਫਾਈਲ ਕਰਨ ਆਏ ਹਾਂ ਔਰ ਇਹ ਗਦਾਰੀ ਤੇ ਵਫਾਦਾਰੀ ਦੀ ਲੜਾਈ ਹੈ, ਗਦਾਰੀ ਤੇ ਵਫਾਦਾਰੀ ਦੀ ਲੜਾਈ ਹੈ ਔਰ ਧੋਖੇਬਾਜ਼ਾਂ ਦੇ ਖਿਲਾਫ ਲੜਾਈ ਹੈ। ਔਰ ਮੈਨੂੰ ਉਮੀਦ ਹੈ ਕਿ ਇਸ ਗਦਾਰੀ ਔਰ ਵਫਾਦਾਰੀ ਦੀ ਲੜਾਈ ਦੇ ਵਿੱਚ ਇੱਕ ਆਮ ਸਧਾਰਨ ਪਰਿਵਾਰ ਦੀ ਲੜਕੀ ਯਾਮਨੀ ਗੋਮਰ ਨੂੰ ਹੁਸ਼ਿਆਰਪੁਰ ਦੇ ਲੋਕ ਫਤਿਹ ਬਖਸ਼ਣਗੇ ਔਰ ਆਪਣਾ ਆਸ਼ੀਰਵਾਦ ਦੇਣਗੇ।
ਸਰ, ਤੁਸੀਂ ਮਹਿਲਾਵਾਂ ਨੂੰ ਜਿਹੜਾ ਬੜਾਵਾ ਦਿੱਤਾ, ਕਿਉਂਕਿ ਇੱਥੋਂ ਹੁਸ਼ਿਆਰਪੁਰ ਤੋਂ ਲੇਡੀਜ਼ ਹੈ, ਪਰ ਦੂਸਰੀ ਪਾਰਟੀ ਨੇ ਕੋਈ ਵੀ ਵਿਸ਼ਵਾਸ ਪ੍ਰਗਟ ਨਹੀਂ ਕੀਤਾ।
ਮੈਂ ਤਾਂ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਗੱਲਾਂ ਕਰਦੀ ਹੈ ਮਹਿਲਾਵਾਂ ਦੀਆਂ, ਇੱਕ ਵੀ ਮਹਿਲਾ ਨੂੰ ਟਿਕਟ ਨਹੀਂ ਦਿੱਤੀ ਗਈ। ਬਾਹਰਲੀਆਂ ਪਾਰਟੀਆਂ ਚੋਂ ਇਸ ਤਰ੍ਹਾਂ ਲੋਕਾਂ ਨੂੰ ਲੈ ਕੇ ਗਏ ਔਰ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੂੰ ਚੁਣਾਵ ਲੜਾਉਣਾ ਚਾਹੀਦਾ ਸੀਗਾ ਚੱਬੇਵਾਲ ਜੀ ਦੀ ਥਾਂ ਤੇ। ਇਸੇ ਕਰਕੇ ਲੋਕਾਂ ਦੇ ਵਿੱਚ ਭਾਰੀ ਰੋਸ ਹੈ ਔਰ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਹੈ, ਉਹ ਵੀ ਸਾਰੇ ਦੇ ਸਾਰੇ ਨਿਰਾਸ਼ ਨੇ ਔਰ ਯਾਮਨੀ ਗੋਮਰ ਵੱਡੇ ਫਰਕ ਨਾਲ ਆਉਣ ਵਾਲੇ ਦਿਨਾਂ 'ਚ ਚੁਣਾਵ ਜਿੱਤੇਗੀ।
ਡਾਕਟਰ ਰਾਜਕੁਮਾਰ ਚੌਥੇ ਨੰਬਰ ਤੇ ਆਉਣਗੇ, ਲੱਗਦਾ ਕਿ ਪੂਰਾ ਹੋਏਗਾ?
ਆਉਣਗੇ ਨਹੀਂ, ਲਿਖ ਕੇ ਲੈ ਲਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਚੌਥੇ ਨੰਬਰ ਤੇ ਆਊਗਾ, ਲਿਖ ਕੇ ਲੈ ਲਾ। ਲੁਧਿਆਣੇ ਤੋਂ ਫਿਰ ਲੁਧਿਆਣੇ ਵਾਲੇ ਦੱਸਣਗੇ, ਕੰਮ ਫਤਿਹ ਆ ਬਾਬੇ ਨਾਨਕ ਦੀ ਕਿਰਪਾ ਦੇ ਨਾਲ।